ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਾਂ 60 ਅੰਡਿਆਂ ਦੀ ਮਸ਼ੀਨ, ਜਿਹਦੇ ਵਿੱਚ 60 ਅੰਡੇ ਇੱਕੋ ਵਾਰ ਆਪਾਂ ਧਰ ਸਕਦੇ ਹੈਗੇ ਤੇ 18 ਤੋਂ 20 ਦਿਨਾਂ ਦੇ ਵਿੱਚ ਆਪਣੇ ਅੰਡਿਆਂ ਚੋਂ ਚੂਚੇ ਨੇ ਜਿਹੜੇ ਉਹ ਬਾਹਰ ਆ ਜਾਣਗੇ। ਜੇ ਕਿਸੇ ਵੀਰ ਨੇ ਮਸ਼ੀਨ ਲੈਣੀ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਸਕਰੀਨ 'ਤੇ ਨੰਬਰ ਚੱਲਦਾ। ਜਿਹੜੀ 30 ਅੰਡਿਆਂ ਵਾਲੀ ਹੈ ਉਹ 1500 ਦੀ ਹੈ, ਜਿਹੜੀ 60 ਅੰਡਿਆਂ ਵਾਲੀ ਹੈ ਤੇ ਉਹ 2000 ਦੀ ਹੈ। ਜੇ ਕਿਸੇ ਨੇ ਮੰਗਵਾਉਣੀ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਫੁੱਲ ਜ਼ਿੰਮੇਵਾਰੀ ਹੈ ਮਸ਼ੀਨ ਦੀ, ਟਾਈਮ ਸੈੱਟ ਹੋਊਗਾ ਇਹਦਾ। ਤੁਹਾਨੂੰ ਅਸੀਂ ਚਲਾ ਕੇ ਦਿਖਾਉਣੇ ਆ। ਦੇਖੋ, ਇਹਦਾ ਆਪਾਂ ਟਾਈਮ ਸੈੱਟ ਕਰ ਦਾਂਗੇ ਤੇ ਉਸੇ ਟਾਈਮ ਤੇ ਆ ਕੇ ਇਹਨੇ ਆਟੋਮੈਟਿਕ ਕੱਟ ਮਾਰ ਜਾਣਾ। ਤੇ ਇੱਕ ਹੋਰ ਬੇਨਤੀ ਹੈ ਵੀ ਜਿਹੜੀ ਇਹ ਮਸ਼ੀਨ ਹੈ, ਇਹਦੇ ਨਾਲ ਇਨਵਰਟਰ ਹੋਣਾ ਜ਼ਰੂਰੀ ਹੈ, ਕਿਉਂਕਿ ਕਈ ਵਾਰ ਜ਼ਿਆਦਾ ਟਾਈਮ ਲਾਈਟ ਵਗ ਜੇ ਤਾਂ ਇਹ ਮਤਲਬ ਵੀ ਆਂਡੇ ਖਰਾਬ ਹੋ ਸਕਦੇ ਨੇਗੇ। ਇਹ ਮਸ਼ੀਨ ਆਪਦੇ ਆਪ ਕੱਟ ਮਾਰਨੀ ਚਾਹੀਦੀ ਹੈ, ਵੀ ਲਾਈਟ ਨਹੀਂ ਜਾਣੀ ਚਾਹੀਦੀ। ਕਈ ਵਾਰ ਲੰਬਾ ਟਾਈਮ ਲਾਈਟ ਵਗ ਜੇ, ਆਪਾਂ ਮਸ਼ੀਨ ਨੂੰ ਦੋਸ਼ ਦੇਈ ਜਾਈਏ, ਤੇ ਇਨਵਰਟਰ ਹੋਣਾ ਜ਼ਰੂਰੀ ਹੈ। ਤੇ ਆਹ ਇਹਦੀ ਫਿਟਿੰਗ ਹੈ ਆਪਣੀ ਸਾਰੀ ਪ੍ਰੋਪਰ। ਹੁਣ ਤੁਹਾਨੂੰ ਇਹਦਾ ਟੈਂਪਰੇਚਰ ਦਿਖਾਵਾਂਗੇ ਵੀ ਟੈਂਪਰੇਚਰ ਦਾ ਆਪਣੇ ਸੈੱਟ ਕੀਤਾ ਹੋਏਗਾ ਵੀ ਇਹ ਆਟੋ ਕੱਟ ਮਾਰਦੀ ਹੈ ਜਾਂ ਨਹੀਂ। ਜਿਸ ਵੀਰ ਨੇ ਮੰਗਵਾਉਣੀ ਹੈ, ਕੋਈ ਕਾਰੋਬਾਰ ਚਲਾਉਣਾ ਆਪਦਾ, ਤਾਂ ਉਹ ਸਾਡੇ ਸਕਰੀਨ 'ਤੇ ਨੰਬਰ ਚੱਲਦਾ ਹੈ ਤੇ ਸਾਨੂੰ ਸੰਪਰਕ ਕਰ ਸਕਦਾ ਹੈ। ਪਿੰਡ ਸ਼ਾਇਲੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਜਿੱਥੇ ਮਰਜ਼ੀ ਬੰਦਾ ਆਪਾਂ ਤੋਂ ਮੰਗਵਾ ਸਕਦਾ ਦੂਰ ਪਾਰ। ਫਿਕਸ ਰੇਟ ਨੇ ਆਪਣੇ। ਦੁਬਾਰੇ ਆਪਾਂ ਫੇਰ ਦੱਸ ਦਿੰਦੇ ਹਾਂ, 30 ਅੰਡਿਆਂ ਵਾਲੀ 1500 ਦੀ, 60 ਅੰਡਿਆਂ ਵਾਲੀ 2000 ਦੀ ਤੇ ਜਿਹੜੀ 100 ਅੰਡੇ ਵਾਲੀ ਹੈ ਉਹ 2500 ਦੀ। ਜਿਹੜਾ ਖਰਚਾ ਹੋਊਗਾ, ਜੇ ਤੁਸੀਂ ਆਪ ਲਿਜਾ ਸਕਦੇ ਹੋ ਤਾਂ ਸਾਰਿਆਂ ਨਾਲੋਂ ਵਧੀਆ ਗੱਲ ਹੈ, ਚੈੱਕ ਕਰਕੇ ਲਿਜਾ ਸਕਦੇ ਹੋ। ਉਹ ਵੀ ਆਪਣੀ ਫੁੱਲ ਜ਼ਿੰਮੇਵਾਰੀ ਹੈ ਮਸ਼ੀਨ ਦੀ, ਕੋਈ ਇਹੋ ਜਿਹੀ ਗੱਲ ਨਹੀਂ। ਜੇ ਕੋਈ ਨੁਕਸ ਲੱਗਦਾ ਤੁਹਾਨੂੰ ਘਰੇ ਜਾ ਕੇ ਚਲਾ ਕੇ ਵੀ, ਅਸੀਂ ਆਪਦੇ ਲਵੋਂ ਵੀ ਚੈੱਕ ਕਰਕੇ ਤੋਰਦੇ ਹਾਂ ਤੇ ਘਰੋਂ ਵੀ ਅਗਲਾ ਆਪਦੀ ਚੈੱਕ ਕਰ ਸਕਦਾ ਹੈਗਾ, ਕੋਈ ਗੱਲ ਨਹੀਂ, ਫੁੱਲ ਜ਼ਿੰਮੇਵਾਰੀ ਹੈ। ਇਹ 60 ਅੰਡਿਆਂ ਵਾਲੀ ਹੈ।
ਜਿਹਨੇ ਵੀ ਕਿਸੇ ਨੇ ਵੀਰ ਨੇ ਨਵਾਂ ਆਪਦਾ ਕਾਰੋਬਾਰ ਚਲਾਉਣਾ, ਬਹੁਤ ਵਧੀਆ ਮਸ਼ੀਨ ਹੈ, ਵਧੀਆ ਮੁਨਾਫਾ ਵੀ ਹੈ। ਇਹ ਤੁਸੀਂ ਸਾਥੋਂ ਮਸ਼ੀਨ ਮੰਗਵਾ ਸਕਦੇ ਹੋਗੇ, ਸਾਡੇ ਨਾਲ ਸੰਪਰਕ ਕਰ ਲਿਓ। ਸਕਰੀਨ 'ਤੇ ਨੰਬਰ ਚੱਲ ਰਿਹਾ ਆਪਣਾ, ਆਪਾਂ ਬੋਲ ਵੀ ਦਿੰਦੇ ਆਂਗੇ, 7696688092। ਦੁਬਾਰਾ ਫਿਰ ਬੋਲ ਦਿੰਦੇ ਹਾਂ, 7696688092 ਆਪਣਾ ਨੰਬਰ ਹੈਗਾ। ਜੇ ਕਿਸੇ ਵੀਰ ਨੇ ਮਸ਼ੀਨ ਮੰਗਵਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ। ਫੁੱਲ ਜ਼ਿੰਮੇਵਾਰੀ ਆਪਣੀ। ਫੋਮ ਦਾ ਇਹ ਡੱਬਾ ਹੋਊਗਾ ਤੇ ਟੇਪ ਲਾ ਕੇ ਆਪਾਂ ਵਧੀਆ ਐਨ ਪ੍ਰੋਪਰ ਦਿੰਨੇ ਆਂਗੇ ਬਣਾ ਕੇ। ਫੁੱਲ ਜ਼ਿੰਮੇਵਾਰੀ ਹੈ, ਕੋਈ ਧੋਖਾ ਧੜੀ ਨਹੀਂ ਕਿਸੇ ਤਰ੍ਹਾਂ ਦੀ। ਤੇ ਆਹ ਦੇਖੋ, ਹੁਣ ਆਪਣੀ ਆਟੋ ਕੱਟ ਮਾਰੂਗੀ, ਆਪਣੇ ਚਲਾਈ ਹੋਈ ਹੈ, ਨਾਲ ਆਪਣਾ ਪਲੱਗ ਲੱਗਿਆ ਹੋਇਆ ਹੈਗਾ। ਪ੍ਰੋਪਰ ਤੁਹਾਨੂੰ ਵੀਡੀਓ ਦਿਖਾਵਾਂਗੇ ਜਦੋਂ ਕੱਟ ਮਾਰੂਗੀ ਵੀ ਕਿੰਨੇ ਤੇ ਕੱਟ ਮਾਰ ਰਹੀ ਹੈ, ਕਿੰਨੇ ਟੈਂਪਰੇਚਰ ਤੇ। ਆਪਣੇ ਟੈਂਪਰੇਚਰ ਇਹਦਾ ਸੈੱਟ ਕੀਤਾ ਹੋਇਆ ਹੈਗਾ ਤੇ ਤੁਹਾਨੂੰ ਵੀ ਆਪਾਂ ਟੈਂਪਰੇਚਰ ਸੈੱਟ ਕਰਕੇ ਦੇਵਾਂਗੇ, ਪੂਰੀ ਜਾਣਕਾਰੀ ਦੇਵਾਂਗੇ ਇਸ ਬਾਰੇ ਵੀ ਕਿਵੇਂ ਗੱਲਬਾਤ ਹੈ, ਕੀ ਨਾ, ਹੈ ਨਾ। ਤੇ ਆਪਾਂ ਤੋਂ ਲੈ ਕੇ ਮਸ਼ੀਨ ਬਾਅਦ ਚੋਂ ਵੀ ਆਪਾਂ ਤੋਂ ਕੋਈ ਬੰਦਾ, ਕਿਸੇ ਨੂੰ ਨਹੀਂ ਕੁਛ ਪਤਾ ਲੱਗਦਾ ਤਾਂ ਆਪਾਂ ਤੋਂ ਜਾਣਕਾਰੀ ਲੈ ਸਕਦਾ। ਕੋਈ ਇਹੋ ਜਿਹੀ ਗੱਲ ਨਹੀਂ ਵੀ ਆਪਾਂ ਨੇ ਕੋਈ ਮਸ਼ੀਨ ਵੇਚ ਕੇ ਆਪਾਂ ਨੇ ਉਦੋਂ ਬਾਅਦ ਕੁਛ ਉਹੀ ਨਹੀਂ ਕਰਨਾ। ਮਸ਼ੀਨ ਵੇਚ ਕੇ ਵੀ ਆਪਾਂ ਨੂੰ ਜਿਵੇਂ ਮਰਜ਼ੀ ਬੰਦਾ ਆਪਾਂ ਤੋਂ ਨੌਲੇਜ ਲੈ ਸਕਦਾ, ਕੋਈ ਚੀਜ਼ ਦਾ ਨਹੀਂ ਪਤਾ, ਕੋਈ ਗੱਲਬਾਤ ਹੋਰ ਹੈਗੀ। ਹਾਂ, ਇਹਦੇ ਵਿੱਚ ਆਂਡੇ ਜਿਹੜੇ ਧਰਨੇ ਨੇ ਆਪਾਂ ਨੇ, ਉਹ 15 ਦਿਨਾਂ ਦੇ, ਇੱਕ ਦਿਨ ਤੋਂ ਲੈ ਕੇ 15 ਦਿਨਾਂ ਦੇ ਆਂਡੇ ਧਰਨੇ ਨੇਗੇ, ਕੋਈ ਇਹ ਜ਼ਿਆਦਾ ਪੁਰਾਣੇ ਨਹੀਂ ਧਰਨੇ ਆਪਾਂ ਨੇ। ਤੇ ਇੱਕ ਇਨਵਰਟਰ ਜ਼ਰੂਰੀ ਹੈ ਇਹਦੇ 'ਤੇ ਵੀ ਲਾਈਟ ਜਾਣੀ ਨਹੀਂ ਚਾਹੀਦੀ, ਇਹ ਆਪੇ ਕੱਟ ਮਾਰੂਗਾ। ਇਹ ਨਾ ਹੋਵੇ ਵੀ 2 ਘੰਟੇ ਲਾਈਟ ਗਈ ਹੋਵੇ ਵੀ ਉਹਦੇ ਨਾਲ ਆਪਾਂ ਮਸ਼ੀਨ ਨੂੰ ਦੋਸ਼ ਦੇਈ ਜਾਈਏ, ਵੀ ਉਹਦੇ 'ਚ ਮਸ਼ੀਨ ਦਾ ਕੋਈ ਦੋਸ਼ ਨਹੀਂ। ਆਪਾਂ ਨੂੰ ਇਨਵਰਟਰ ਇਸ ਮਸ਼ੀਨ 'ਤੇ ਜ਼ਰੂਰੀ ਹੈ, ਇਨਵਰਟਰ ਹੋਣਾ ਜ਼ਰੂਰੀ ਹੈ ਤਾਂ ਕਿ ਜਿਹੜਾ ਇਹਦਾ ਟੈਂਪਰੇਚਰ ਆ ਉਹ ਸਹੀ ਰਹੇ। ਇਹ ਨਾ ਹੋਵੇ ਵੀ ਲਾਈਟ ਵਗ ਜੇ, 2 ਘੰਟੇ 3 ਘੰਟੇ ਲਾਈਟ ਜਾਈ ਰਹੇ ਤੇ ਆਪਾਂ ਬਾਅਦ 'ਚੋਂ ਮਸ਼ੀਨ ਨੂੰ ਦੋਸ਼ ਦੇਈ ਜਾਈਏ। ਮਸ਼ੀਨ ਨੇ ਆਪੇ ਕੱਟ ਮਾਰਨਾ ਟੈਂਪਰੇਚਰ ਸਹੀ ਰੱਖ ਕੇ, ਵੀ ਲਾਈਟ ਨਹੀਂ ਇਹਦੇ 'ਚ ਮਤਲਬ ਜਾਣੀ ਚਾਹੀਦੀ। ਹੁਣ ਦੇਖੋ, ਤੁਹਾਨੂੰ ਕੱਟ ਮਾਰਦੀ ਦਿਖਾਵਾਂਗੇ ਪ੍ਰੋਪਰ ਪ੍ਰੋਪਰ। ਤੇ ਵੀਡੀਓ ਨਾਲ ਬਣੇ ਰਹੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਜੇ ਕਿਸੇ ਨੇ ਲੈਣੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ, ਸਕਰੀਨ 'ਤੇ ਨੰਬਰ ਚੱਲਦਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਣੀ ਮਸ਼ੀਨ ਇਹ ਕਿੱਦਾਂ ਦੀ ਲੱਗੀ। ਪ੍ਰੋਪਰ ਫਿਟਿੰਗ ਹੈ।
ਵਧੀਆ ਮਸ਼ੀਨ ਹੈਗੀ, ਇੱਕ ਟਾਈਮ ਦੇ ਵਿੱਚ ਆਪਾਂ 60 ਅੰਡੇ ਧਰ ਸਕਦੇ ਹੈਗੇ। ਤੇ ਜਿਹੜੇ ਅੰਡੇ ਨੇ ਉਹ ਆਪਾਂ ਨੂੰ ਦਿਨ ਦੇ ਵਿੱਚ ਸ਼ਾਮ ਤੇ ਸਵੇਰੇ ਦੋ ਟਾਈਮ ਹਿਲਾਉਣੇ ਪੈਣਗੇ ਬਸ, ਹੋਰ ਇਹਦੇ 'ਚ ਕੋਈ ਖੇਚਲਾ ਨਹੀਂ ਹੈਗੀ, ਇਹਨੇ ਆਪੇ ਸਾਰਾ ਕੁਛ ਕਰਨਾ। ਪਾਣੀ ਆਪਾਂ ਨੇ ਚੈੱਕ ਰੱਖਣਾ ਵੀ ਪਾਣੀ ਹੈ ਜਾਂ ਨਹੀਂ, ਪਾਣੀ ਵੀ ਹੋਣਾ ਜ਼ਰੂਰੀ ਹੈ। ਬਸ ਦੋ ਚੀਜ਼ਾਂ ਦਾ ਧਿਆਨ ਰੱਖਣਾ ਹੈਗਾ, ਇੱਕ ਆਪਣੇ ਅੰਡੇ ਹਿਲਾਉਣੇ ਨੇ, ਰੋਟੇਟ ਕਰਨੇ ਨੇ, ਇੱਕ ਪਾਣੀ ਦੀ। ਇਹ ਹੁਣ 29 'ਤੇ ਵਗ ਗਈ, 29.12। ਤੇ ਆਪਾਂ ਪ੍ਰੋਪਰ ਤੁਹਾਨੂੰ ਕੱਟ ਮਾਰਦੀ ਦਿਖਾਵਾਂਗੇ ਮਸ਼ੀਨ। ਬਹੁਤ ਵਧੀਆ ਮਸ਼ੀਨ ਹੈਗੀ, ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਲਏ, ਜਿੱਥੇ ਕਹੋਗੇ ਉੱਥੇ ਹੀ ਪਹੁੰਚ ਕਰ ਦਾਂਗੇ। ਦੁਬਾਰੇ ਦੱਸ ਦਿੰਦਾ, ਇੱਕ ਇਹ 30 ਅੰਡਿਆਂ ਵਾਲੀ ਹੈ, ਇੱਕ 60 ਅੰਡੇ ਵਾਲੀ ਤੇ ਇੱਕ 100 ਅੰਡੇ ਵਾਲੀ ਹੈ। 19 ਤੋਂ 20 ਦਿਨਾਂ ਦੇ ਵਿੱਚ ਮਤਲਬ ਜਿਹੜਾ ਚੂਚਾ ਉਹ ਆਪਣੇ ਅੰਡੇ ਤੋਂ ਬਾਹਰ ਆ ਜਾਊਗਾ। ਹਾਂ ਵੀ ਇਹਦੇ 'ਚ ਇਹ ਹੋ ਸਕਦਾ ਵੀ ਇੱਕ ਦੋ ਅੰਡੇ ਕਈ ਵਾਰ ਖਰਾਬ ਹੁੰਦੇ ਨੇਗੇ, ਪਰ ਇਹ ਨਹੀਂ ਹੋਊਗਾ ਵੀ ਆਪਣੀ ਮਸ਼ੀਨ ਚੂਚਾ ਨਹੀਂ ਕੱਢੂਗੀ, ਚੂਚਾ ਤਿਆਰ ਨਹੀਂ ਕਰੂਗੀ। ਪਰ ਕੁਛ ਸ਼ਰਤਾਂ ਦਿੱਤੀਆਂ ਜਿਹੜੀਆਂ ਆਪਾਂ ਨੇ ਤੁਹਾਨੂੰ ਦੱਸਿਆ ਹੈਗਾ, ਉਹ ਵੀ ਹੋਣੀਆਂ ਜ਼ਰੂਰੀ ਨੇ। ਇਨਵਰਟਰ ਹੋਣਾ ਬਹੁਤ ਜ਼ਰੂਰੀ ਹੈ। ਵੀ ਉਦੋਂ ਬਾਅਦ ਵੀ ਜੇ ਕੋਈ ਮਸ਼ੀਨ 'ਚ ਕੋਈ ਉਹ ਆਉਂਦੀ ਹੈ ਤਾਂ ਉਹਦੀ ਆਪਣੀ ਫੁੱਲ ਜ਼ਿੰਮੇਵਾਰੀ ਹੈ, ਤੁਹਾਡੇ ਅੰਡਿਆਂ ਦੇ ਵੀ ਪੈਸੇ ਦੇਵਾਂਗੇ। ਹੋਰ ਦੱਸੋ, ਜੇ ਕਿਸੇ ਵੀਰ ਦੇ ਆਪਣੀ ਮਸ਼ੀਨ ਆਂਡੇ 'ਚੋਂ ਚੂਚਾ ਨਹੀਂ ਕੱਢਦੀ ਤਾਂ ਉਹਦੇ ਆਂਡਿਆਂ ਦੇ ਵੀ ਪੈਸੇ ਅਸੀਂ ਦੇਵਾਂਗੇ, ਮਸ਼ੀਨ ਦੇ ਤਾਂ ਦੇਣੇ ਹੀ ਦੇਣੇ ਨੇ। ਪਰ ਹਾਂ, ਇਹ ਵੀ ਨਾ ਹੋਵੇ ਵੀ ਬੰਦੇ ਦੀ ਆਪਦੀ ਗਲਤੀ ਹੋਵੇ, ਮਸ਼ੀਨ ਨੂੰ ਅਗਲਾ ਦੋਸ਼ ਦੇਈ ਜਾਵੇ। ਆਪਾਂ ਆਪਦੇ ਲਵੇ ਵੀ ਪਹਿਲਾਂ ਚੈੱਕ ਕਰਕੇ ਫਿਰ ਆਪਾਂ ਅਗਲੇ ਦੀ ਜਿੰਨਾ ਵੀ ਖਰਚਾ ਹੋਇਆ ਆਪਾਂ ਦੇਵਾਂਗੇ, ਪਰ ਪਹਿਲਾਂ ਆਪਾਂ ਆਪ ਵੀ ਚੈੱਕ ਕਰਾਂਗੇ। ਇਹ ਨਾ ਹੋਵੇ ਵੀ ਗਲਤੀ ਬੰਦੇ ਦੀ ਹੋਵੇ ਤੇ ਆਪਾਂ ਨੂੰ ਅਗਲਾ ਦੋਸ਼ ਦੇਈ ਜਾਵੇ ਜਾਂ ਮਸ਼ੀਨ ਨੂੰ ਦੋਸ਼ ਦੇਈ ਜਾਵੇ, ਹੈ ਨਾ। ਤੇ ਤੁਹਾਨੂੰ ਦਿਖਾਵਾਂਗੇ ਆਪਾਂ ਪ੍ਰੋਪਰ ਕੱਟ ਮਾਰਦੀ ਮਸ਼ੀਨ, ਬਹੁਤ ਵਧੀਆ ਤਿਆਰ ਕਰੀ ਅਸੀਂ ਨੇ ਇਹ, ਫੁੱਲ ਜ਼ਿੰਮੇਵਾਰੀ ਹੈ, ਕੋਈ ਠੱਗਾ ਠੋਰੀ ਵਾਲੀ ਗੱਲ ਨਹੀਂ ਹੋਊਗੀ ਮਸ਼ੀਨ ਦੀ। ਤੁਸੀਂ ਪ੍ਰੋਪਰ ਮਸ਼ੀਨ ਨੂੰ ਦੇਖ ਲਓ, ਟੇਪ ਮਾਰੀ ਹੋਈ ਹੈਗੀ ਵਧੀਆ ਚੰਗੀ ਤਰ੍ਹਾਂ ਪੂਰੀ।
ਤੇ ਆਪਾਂ ਜਦੋਂ ਬੰਦਾ ਆਪਾਂ ਨੂੰ ਆਰਡਰ ਦੇਊਗਾ, ਆਪਾਂ ਉਦੀ ਤਿਆਰ ਕਰਕੇ ਦੇਵਾਂਗੇ ਮਸ਼ੀਨ। ਪਹਿਲਾਂ ਵੀ ਕਈ ਗੱਲ ਆਪਣੇ ਲਵੇ ਬਣੀਆਂ ਹੁੰਦੀਆਂ ਨੇ, ਤੇ ਜੇ ਨਹੀਂ ਵੀ ਬਣੀਆਂ ਹੋਈਆਂ ਤਾਂ ਆਪਾਂ ਅਗਲੇ ਦਿਨ ਹੀ ਅਗਲੇ ਨੂੰ ਤਿਆਰ ਕਰਕੇ ਦੇ ਦਾਂਗੇ ਨਾਲ ਦੀ ਨਾਲ। ਜਦੋਂ ਬੰਦੇ ਨੇ ਆਪਾਂ ਨੂੰ ਪੇਮੈਂਟ ਪਾਤੀ, ਆਪਾਂ ਨਾਲ ਦੀ ਨਾਲ ਹੀ ਫਿਟਿੰਗ ਕਰਕੇ ਪ੍ਰੋਪਰ ਟੇਪ ਮਾਰ ਕੇ ਆਪਾਂ ਤਿਆਰ ਕਰਕੇ ਦੇ ਦਾਂਗੇ। 33 ਤੇ 33.3 ਵਗ ਗਈ ਇਹ। ਤੁਹਾਨੂੰ ਪ੍ਰੋਪਰ ਦਿਖਾਵਾਂਗੇ ਇਹ ਕੱਟ ਮਾਰਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਿਹੜੇ ਵੀਰ ਇਸ ਲਾਈਨ ਦੇ ਵਿੱਚ ਪਏ ਹੋਏ ਨੇ ਜਾਂ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਹੈਗਾ, ਉਹ ਬੰਦਿਆਂ ਨੂੰ ਮਤਲਬ ਆਪਣੀ ਵੀਡੀਓ ਪਹੁੰਚ ਸਕੇ, ਕਿਸੇ ਦਾ ਫਾਇਦਾ ਹੋ ਸਕੇ। ਇਹ ਹੈ ਵੀ ਪੈਸੇ ਥੋੜ੍ਹੇ ਲਾ ਕੇ ਆਪਾਂ ਆਪਦਾ ਰੁਜ਼ਗਾਰ ਚਲਾ ਸਕਦੇ ਹਾਂ, ਆਪਦਾ ਕੰਮ ਕਰ ਸਕਦੇ ਹੈਗੇ। ਜਿਵੇਂ ਹੁਣ ਕਿਸੇ ਵੀਰ ਦਾ ਮੈਸਾਂ ਦਾ ਕੰਮ ਹੈ, ਫਾਰਮਾਂ ਦਾ ਕੰਮ ਹੈ, ਖੇਤੀਬਾੜੀ ਦਾ ਕੰਮ ਹੈ, ਉਹ ਵੀਰਾਂ ਨੂੰ ਬਹੁਤ ਫਾਇਦੇਮੰਦ ਹੈ। ਨਾਲੇ ਆਂਡੇ ਵੇਚ ਲੈਂਦਾ ਬੰਦਾ, ਵਧੀਆ ਮੁਨਾਫਾ ਹੁੰਦਾ, ਨਾਲੇ ਅਗਲਾ ਆਪਦਾ ਮੈਸਾਂ ਖੇਤੀਬਾੜੀ ਕਰੀ ਜਾਂਦਾ ਹੈਗਾ। ਥੋੜ੍ਹੇ ਇੱਕ ਆਪਾਂ ਹੋਰ ਬੇਨਤੀ ਹੈ ਵੀ ਥੋੜ੍ਹੇ ਤੋਂ ਬਿਜ਼ਨਸ ਸਟਾਰਟ ਕਰਕੇ ਦੇਖੋ, ਵੀ ਪਹਿਲੀ ਨਾ ਐਂ ਹੋਵੇ ਵੀ ਆਪਾਂ ਵੀ ਵੱਡਾ ਕੰਮ ਛੇੜ ਲਈਏ। ਪਹਿਲਾਂ ਘਰੋਂ ਘਰੋਂ ਸਟਾਰਟ ਕਰੋ, ਫਿਰ ਆਪਾਂ ਘਰੋਂ ਤੋਂ ਲੈ ਕੇ ਫਿਰ ਆਪਾਂ ਫਾਰਮ ਤੱਕ ਜਾਈਏ। ਇਹ ਨਾ ਹੋਵੇ ਵੀ ਪਹਿਲਾਂ ਹੀ ਆਪਾਂ ਫਾਰਮ ਪਾ ਲਈਏ, ਆਪਾਂ ਨੂੰ ਨੌਲੇਜ ਨਾ ਹੋਵੇ। ਪਹਿਲਾਂ ਨੌਲੇਜ ਲਓ। ਨੌਲੇਜ ਕਿੱਥੋਂ ਮਿਲਦੀ ਹੈ? ਨੌਲੇਜ ਕਿਸੇ ਦੇ ਦੱਸੇ ਤੋਂ ਨਹੀਂ ਮਿਲਦੀ। ਨੌਲੇਜ ਮਿਲਦੀ ਹੈ ਆਪਾਂ ਨੂੰ ਕੋਈ ਕੰਮ ਦੇ ਵਿੱਚ ਵੜਨਾ ਪੈਂਦਾ, ਆਪਾਂ ਨੂੰ ਕੰਮ ਕਰਕੇ ਦੇਖਣਾ ਪਊਗਾ ਫੇਰ ਹੈ। ਠੀਕ ਹੈ। ਜੇ ਹੁਣ ਆਪਾਂ ਕਹੀਏ ਵੀ ਕਿਸੇ ਤੋਂ ਆਪਾਂ ਮੰਨ ਲਾ ਵੀ ਆਪਾਂ ਕਿਸੇ ਤੋਂ ਨੌਲੇਜ ਲੈ ਰਹੇ ਹਾਂ ਜਾਂ ਆਪਾਂ ਕਲਾਸਾਂ ਲਾ ਰਹੇ ਹੈਗੇ, ਉਹ ਇੰਨੀਆਂ ਮੈਟਰ ਨਹੀਂ ਕਰਦੀਆਂ ਜਿੰਨੀਆਂ ਆਪਾਂ ਗਰਾਊਂਡ ਲੈਵਲ 'ਤੇ ਜਾ ਕੇ ਆਪਾਂ ਮੰਨ ਲਾ ਵੀ ਕੰਮ ਕਰਦੇ ਹਾਂ। ਜਦੋਂ ਕੋਈ ਖੇਤੀਬਾੜੀ ਕਰਦੇ ਹਾਂ, ਖੇਤੀਬਾੜੀ ਉਨਾ ਚਿਰ ਨਹੀਂ ਆਪਾਂ ਨੂੰ ਪ੍ਰੋਪਰ ਆਉਂਦੀ ਜਿੰਨਾ ਚਿਰ ਆਪਾਂ ਖੇਤੀਬਾੜੀ ਆਪ ਨਹੀਂ ਕਰਦੇ ਜਾਂ ਕੋਈ ਕੰਮ ਆਪਾਂ ਆਪ ਨਹੀਂ ਕਰਦੇ। ਜਦੋਂ ਆਪਾਂ ਇਹ ਮੰਨ ਲਾ ਆਪਾਂ ਕੰਮ ਆਪ ਕਰਾਂਗੇ, ਫੇਰ ਹੀ ਆਪਾਂ ਨੂੰ ਪਤਾ ਲੱਗੂਗਾ ਵੀ ਕਿਵੇਂ ਕੀ ਕਿੱਧਰ ਆਪਣਾ ਨੁਕਸਾਨ ਹੈ, ਕਿੱਧਰ ਆਪਣਾ ਫਾਇਦਾ ਹੈ, ਕੀ ਕਰਨਾ ਕੀ ਨਾ, ਫੇਰ ਪ੍ਰੋਪਰ ਆਪਾਂ ਨੂੰ ਪਤਾ ਲੱਗਦਾ। ਹਾਂ ਵੀ ਥੋੜ੍ਹੀ ਘਣੀ ਨੌਲੇਜ ਵੀ ਲੈਣੀ ਜ਼ਰੂਰੀ ਹੈ, ਪਰ ਨੌਲੇਜ ਉਨੀ ਕੁ ਹਾਂ ਲਓ ਵੀ ਅਤੇ ਆਪਦਾ ਕੰਮ ਆਪ ਸਟਾਰਟ ਕਰੋ ਆਪਦੇ ਹੱਥੀਂ। ਪ੍ਰੋਪਰ ਫਿਟਿੰਗ ਦੇਖ ਲਓ ਤੁਸੀਂ, ਬਹੁਤ ਵਧੀਆ ਮਸ਼ੀਨ ਹੈ। 36 ਤੇ ਵਗ ਗਈ ਇਹ। ਤੁਹਾਨੂੰ ਆਟੋ ਕੱਟ ਮਾਰਦੀ ਦਿਖਾਵਾਂਗੇ ਆਪਾਂ ਪ੍ਰੋਪਰ। ਟਾਈਮ ਆਪਾਂ ਸੈੱਟ ਕਰਕੇ ਦੇਵਾਂਗੇ ਪ੍ਰੋਪਰ। ਕੋਈ ਇਹੀ ਜਿਹੀ ਗੱਲ ਨਹੀਂ ਹੋਊਗੀ ਵੀ ਜਾ ਕੇ ਆਪਾਂ ਨੇ ਬਸ ਪਲੱਗ ਹੀ ਪਾਉਣਾ ਅਤੇ ਆਪਦੇ ਆਂਡੇ ਧਰਨੇ ਨੇ। ਦੋ ਗੱਲਾਂ ਦਾ ਧਿਆਨ ਰੱਖਣਾ, ਇੱਕ ਆਪਾਂ ਆਂਡੇ ਰੋਟੇਟ ਕਰਨੇ ਨੇ ਅਤੇ ਦੂਜਾ ਆਪਾਂ ਨੂੰ ਇਸ ਮਸ਼ੀਨ ਵਾਸਤੇ ਇਨਵਰਟਰ ਹੋਣਾ ਜ਼ਰੂਰੀ ਹੈ, ਕਿਉਂਕਿ ਇਹ ਮਸ਼ੀਨ ਆਟੋ ਕੱਟ ਮਾਰੂਗੀ ਆਪੀ।
ਲਾਈਟ ਨਹੀਂ ਜਾਣੀ ਚਾਹੀਦੀ ਇਹਦੇ 'ਚ। ਤੁਸੀਂ ਹੁਣ ਤੁਹਾਨੂੰ ਪ੍ਰੋਪਰ ਦਿਖਾਵਾਂਗੇ ਆਪਾਂ ਕੱਟ ਮਾਰਦੀ ਮਸ਼ੀਨ। ਦੇਖੋ, 8 ਹੋ ਗਿਆ, 9। ਹੁਣ ਤੁਹਾਨੂੰ ਆਪੇ ਪਤਾ ਲੱਗ ਜੂ ਵੀ ਇਹ ਕੱਟ ਮਾਰਦੀ ਹੈ ਜਾਂ ਨਹੀਂ ਮਾਰਦੀ। 37.1 ਹੋ ਗਿਆ। ਬਹੁਤ ਵਧੀਆ ਮਸ਼ੀਨ ਹੈ। ਜੇ ਕਿਸੇ ਵੀਰ ਨੇ ਆਰਡਰ ਕਰਨਾ ਤਾਂ ਸਾਡੇ ਸਕਰੀਨ 'ਤੇ ਨੰਬਰ ਚੱਲਦੇ ਨੇ, ਤੁਸੀਂ ਆਪਦਾ ਆਰਡਰ ਬੁੱਕ ਕਰਾ ਸਕਦੇ ਹੋਗੇ ਤੇ ਸਾਥੋਂ ਜੇ ਕੋਈ ਨੌਲੇਜ ਲੈਣੀ ਆ, ਉਹ ਵੀ ਲੈ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਮਸ਼ੀਨ ਹੈ ਜਿਹੜੀ ਕਿੱਦਾਂ ਦੀ ਲੱਗੀ ਤੁਹਾਨੂੰ। ਦੇਖੋ, ਇਹਨੇ ਹੁਣ ਆਟੋ ਕੱਟ ਮਾਰਤਾ, 37 ਤੇ ਆਟੋ ਕੱਟ ਮਾਰਤਾ। ਤੁਹਾਨੂੰ ਦਿਖਾਉਂਦੇ ਆ। ਦੇਖੋ, ਦੋਏ ਬੱਲਬ ਆਪਣੇ ਬੰਦ ਹੋ ਗਏ। ਦੇਖੋ, ਚੱਲ ਪਏ ਨਾ। ਆਪਾਂ ਨੇ ਜਦੋਂ ਖੋਲ੍ਹਿਆ, ਨਾਲ ਦੀ ਨਾਲ ਆਟੋ ਕੱਟ ਮਾਰਤਾ ਨਾ। ਦੇਖੋ, ਹੁਣ 37 ਤੇ ਜਾ ਕੇ ਇਹਨੇ ਫੇਰ ਕੱਟ ਉਹ ਕਰਨਾ, ਮਤਲਬ 37.7 ਤੇ ਇਹ ਆਪਣੀ ਮਸ਼ੀਨ ਹੈ ਜਿਹੜੀ ਬੰਨੀ ਹੋਈ ਹੈਗੀ। ਬੰਨੀ ਤਾਂ 37 ਤੇ ਹੋਈ ਹੈ ਪੂਰੀ, ਪਰ ਥੋੜ੍ਹਾ ਘਣਾ ਅੱਗੇ ਪਿੱਛੇ ਹੋ ਜਾਂਦਾ ਹੈਗਾ। ਦੇਖੋ, 37.4 ਆ ਗਿਆ। ਜਦੋਂ 37.7 ਆ ਗਿਆ ਦੁਬਾਰੇ, ਫਿਰ ਇਹਨੇ ਕੱਟ ਮਾਰਨਾ। ਤੇ ਵੀਡੀਓ ਕਿਵੇਂ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਲਦੀ ਤੋਂ ਜਲਦੀ ਆਪਣੇ ਸਕਰੀਨ ਤੇ ਨੰਬਰ ਚੱਲਦੇ ਨੇ, ਮਸ਼ੀਨ ਬੁੱਕ ਕਰਾ ਲਓ। ਧੰਨਵਾਦ।